ਮੇਰੀ ਵੇਖੋ ਜੀ, ਮਲੇਰਕੋਟਲਾ ਨਗਰ ਨਿਵਾਸੀਆਂ ਨੂੰ, ਮਲੇਰਕੋਟਲਾ ਦੇ ਆਵਾਮ ਨੂੰ ਇਹ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ, ਕਿਉਂਕਿ ਇਹ ਕੋਰਸ ਨਵਾਂ ਹੈਗਾ, ਬਹੁਤੇ ਲੋਕਾਂ ਨੂੰ ਇਹਦਾ ਪਤਾ ਨਹੀਂ ਹੈਗਾ। ਅਸੀਂ ਮੀਡੀਆ ਰਾਹੀਂ, ਤੁਹਾਡੇ ਚੈਨਲਾਂ ਰਾਹੀਂ, ਤੁਹਾਡੇ ਅਖਬਾਰਾਂ ਰਾਹੀਂ ਅਸੀਂ ਵੱਧ ਤੋਂ ਵੱਧ ਟਰਾਈ ਕਰ ਰਹੇ ਹਾਂ ਲੋਕਾਂ ਨੂੰ ਦੱਸਿਆ ਜਾਏ। ਆਉਣ ਵਾਲੇ ਸਾਲਾਂ ਦੇ ਦੇ ਵਿੱਚ ਮੈਨੂੰ ਇਹ ਪਤਾ ਹੈਗਾ ਕਿ ਇਹਨਾਂ ਕੋਰਸਾਂ ਦੇ ਵਿੱਚ ਦਾਖਲਾ ਲੈਣ ਵਾਸਤੇ ਮਾਰਾਮਾਰੀ ਹੋਇਆ ਕਰੇਗੀ, ਬਹੁਤ ਹਾਈ ਪਰਸੈਂਟੇਜ ਵਾਲੇ ਬੱਚਿਆਂ ਨੂੰ ਦਾਖਲਾ ਮਿਲੇਗਾ। ਅਗਰ ਇਹ ਕੋਰਸ ਅਸੀਂ ਬਹੁਤ ਅੱਛੇ ਤਰੀਕੇ ਨਾਲ ਕਰਵਾਉਣ ਦੇ ਵਿੱਚ ਕਾਮਯਾਬ ਹੁੰਦੇ ਹਾਂ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਸਾਨੂੰ ਇਸ ਤਰ੍ਹਾਂ ਦੇ ਹੋਰ ਸਕਿੱਲ ਬੇਸ ਕੋਰਸ ਜਿਹੜੇ ਹੈਗੇ ਉਹ ਦਏਗੀ। ਸੋ ਇਹਦੀ ਕਾਮਯਾਬੀ, ਜੇਕਰ ਅਸੀਂ ਇਹਨੂੰ ਕਾਮਯਾਬ ਕਰਾਂਗੇ ਤੇ ਸਾਨੂੰ ਪੰਜਾਬ ਸਰਕਾਰ ਤੋਂ ਹੋਰ ਸਪੋਰਟ ਮਿਲਣ ਦੀ ਉਮੀਦ ਆ।
Welcome to Recent Times, ਮੈਂ mamoonrashid ਅੱਜ ਫੇਰ ਇੱਕ ਬਿਹਤਰੀਨ ਇਨਫੋਰਮੇਸ਼ਨ ਦੇ ਨਾਲ ਹਾਜ਼ਰ ਹਾਂ। ਅੱਜ ਸਾਡੇ ਨਾਲ ਡਾਕਟਰ ਬਲਵਿੰਦਰ ਸਿੰਘ ਵਡੈਚ, ਜੋ ਪ੍ਰਿੰਸੀਪਲ ਹੈ ਗਵਰਨਮੈਂਟ ਗਰਲਜ਼ ਕਾਲਜ ਦੇ ਔਰ ਨਾਲ ਚਾਰਜ ਹੈ ਇਹਨਾਂ ਕੋਲ ਗਵਰਨਮੈਂਟ ਕਾਲਜ ਮਲੇਰਕੋਟਲੇ ਦਾ ਵੀ। ਆਪਾਂ ਗੱਲ ਕਰਨੀ ਹੈ ਅੱਜ ਅ, ਵਡੈਚ ਸਾਹਿਬ ਦੇ ਨਾਲ ਔਰ ਗੱਲ ਜੋ ਟੌਪਿਕ ਹੈ ਅੱਜ ਦੀ ਗੱਲ ਦਾ, ਉਹ ਹੈ ਇੱਕ ਜੋ ਬਿਹਤਰੀਨ ਕੋਰਸ ਹੈ ਜੋ ਲਾਂਚ ਹੋਇਆ, ਬੜਾ ਜੌਬ ਓਰੀਐਂਟਡ ਕੋਰਸਿਸ ਹੈ। ਦੇਖੋ, ਕੁਝ ਚੀਜ਼ਾਂ ਐਸੀਆਂ ਹੁੰਦੀਆਂ ਜੋ ਪ੍ਰਾਈਵੇਟ ਸੰਸਥਾਵਾਂ ਦੇ ਵਿੱਚ ਲੱਖਾਂ ਰੁਪਏ 'ਚ ਮਿਲਦੀਆਂ ਹਨ, ਉਹੀ ਸਰਕਾਰ ਦੇ ਇਨੀਸ਼ੀਏਟਿਵ ਐਸੇ ਇਨੀਸ਼ੀਏਟਿਵ ਹੈ ਜਿਨ੍ਹਾਂ ਦੇ ਨਾਲ ਕੁਝ ਹਜ਼ਾਰਾਂ ਦੇ ਵਿੱਚ ਹੀ ਉਹ ਕੋਰਸ ਕੀਤੇ ਜਾ ਸਕਦੇ ਨੇ। ਮੈਂ ਗੱਲ ਕਰ ਰਿਹਾ ਡਿਜੀਟਲ ਮਾਰਕੀਟਿੰਗ ਦੇ ਨਾਲ ਰਿਲੇਟਡ, ਡਿਜੀਟਲ ਮੀਡੀਆ ਦੇ ਨਾਲ ਰਿਲੇਟਡ ਇੱਕ ਕੋਰਸ ਜੋ ਹੈ ਗਵਰਨਮੈਂਟ ਨੇ ਲਾਂਚ ਕੀਤਾ ਹੈ ਔਰ ਇਸ ਕਾਲਜ ਦੇ ਵਿੱਚ ਵੀ ਔਰ ਗਵਰਨਮੈਂਟ ਗਰਲਜ਼ ਕਾਲਜ ਦੇ ਵਿੱਚ ਵੀ ਇਹ ਕੋਰਸ ਆਇਆ। ਪ੍ਰਿੰਸੀਪਲ ਵਡੈਚ ਸਾਹਿਬ ਦੇ ਕੋਲ ਜਿਵੇਂ ਚਾਰਜ ਮੈਂ ਦੱਸਿਆ ਵੀ ਦੋਨੋਂ ਕਾਲਜਸ ਦਾ ਹੈ। ਆਪਾਂ ਗੱਲ ਕਰਾਂਗੇ ਔਰ ਪੁੱਛਾਂਗੇ ਇਸ ਕੋਰਸ ਦੇ ਬਾਰੇ। ਆਓ ਸਭ ਤੋਂ ਪਹਿਲਾਂ ਆਪਾਂ welcome ਕਰੀਏ। ਸਰ, ਸਭ ਤੋਂ ਪਹਿਲਾਂ welcome ਕਹੂੰਗਾ ਆਪਣੇ ਚੈਨਲ ਰੀਸੈਂਟ ਟਾਈਮ ਦੇ ਵਿੱਚ ਜੀ ਤੁਹਾਨੂੰ।
Thank you ਜੀ।
ਸਰ, ਥੋੜਾ ਜਿਹਾ ਮੈਨੂੰ ਦੱਸੋ ਕਿ ਜੋ ਕੋਰਸ ਹੈ ਬੇਸਿਕਲੀ ਹੈ ਕੀ ਜੀ?
ਪੰਜਾਬ ਸਰਕਾਰ ਉਚੇਰੀ ਸਿੱਖਿਆ ਵਿਭਾਗ ਵੱਲੋਂ ਬੱਚਿਆਂ ਨੂੰ ਸਕਿੱਲ ਬੇਸ ਕੋਰਸ ਜਿਹੜੇ ਹੈਗੇ ਉਹ ਮੁਹੱਈਆ ਕਰਵਾਉਣ ਦਾ ਉਪਰਾਲਾ ਸ਼ੁਰੂ ਕੀਤਾ ਹੈ। ਵੇਖਣ ਵਿੱਚ ਆਉਂਦਾ ਸੀ ਕਿ ਪ੍ਰਾਈਵੇਟ ਅਦਾਰੇ ਬਹੁਤ ਵੱਧ ਫੀਸਾਂ ਲੈ ਕੇ, ਲੱਖਾਂ ਰੁਪਏ ਲੈ ਕੇ ਅਜਿਹੇ ਕੋਰਸ ਕਰਵਾਉਂਦੇ ਹੁੰਦੇ ਸੀ। ਗੌਰਮੈਂਟ ਆਫ ਪੰਜਾਬ ਉਚੇਰੀ ਸਿੱਖਿਆ ਵਿਭਾਗ ਨੇ ਪੰਜਾਬ ਦੇ ਚੁਣਿੰਦਾ ਕਾਲਜਾਂ ਦੇ ਵਿੱਚ ਵੱਖ-ਵੱਖ ਕੋਰਸ ਜਿਹੜੇ ਹੈਗੇ ਦਿੱਤੇ ਹੈਗੇ। ਜੋ ਮਲੇਰਕੋਟਲਾ ਖੇਤਰ ਦੇ ਪ੍ਰਮੁੱਖ ਕਾਲਜ ਹੈਗੇ, ਆਪਣਾ ਸਰਕਾਰੀ ਕਾਲਜ ਲੜਕੀਆਂ ਮਲੇਰਕੋਟਲਾ ਅਤੇ ਸਰਕਾਰੀ ਕਾਲਜ ਮਲੇਰਕੋਟਲਾ, ਇਸ ਇਹਨਾਂ ਕਾਲਜਾਂ ਨੂੰ ਪੰਜਾਬ ਸਰਕਾਰ ਨੇ ਡਿਜੀਟਲ ਮੀਡੀਆ ਐਂਡ ਡਿਜ਼ਾਈਨ ਇਹ ਕੋਰਸ ਦਿੱਤਾ ਹੈਗਾ ਤੇ ਇਹਦੇ ਵਾਸਤੇ ਅਸੀਂ ਇਨਰੋਲਮੈਂਟ ਜੋ ਆ ਉਹ ਕਰ ਕਰ ਰਹੇ ਹਾਂ।
ਜੀ ਸਰ, ਮੈਂ ਇੱਕ ਗੱਲ ਇਹ ਪੁੱਛੂੰਗਾ ਕਿ ਅਗਰ ਆਪਾਂ ਫੀਸ ਦੀ ਗੱਲ ਕਰੀਏ, ਅ, ਜਿਸ ਤਰ੍ਹਾਂ ਆਪਾਂ ਨੂੰ ਪਤਾ ਕਿ ਪ੍ਰਾਈਵੇਟ ਕਾਲਜਸ ਦੇ ਵਿੱਚ, ਪ੍ਰਾਈਵੇਟ ਸੰਸਥਾਵਾਂ ਦੇ ਵਿੱਚ ਇਸ ਕੋਰਸ ਦੀ ਬਹੁਤ ਫੀਸ ਹੈ। ਆਪਾਂ ਗੱਲ ਕਰ ਰਹੇ ਹਾਂ ਗਵਰਨਮੈਂਟ ਕਾਲਜ ਦੇ ਵਿੱਚ ਕਿੰਨੀ ਕੁ ਫੀਸ ਹੋਊਗੀ ਇਹਦੀ?
ਇਹਦੀ ਫੀਸ ਜੋ ਹੈ ਤਕਰੀਬਨ ਪੈਂਤੀ ਹਜ਼ਾਰ ਦੇ ਕਰੀਬ ਸਾਲਾਨਾ ਫੀਸ ਹੋਏਗੀ ਪੂਰੇ ਸਾਲ ਦੀ। ਇਹ ਇਹ ਕੋਰਸ ਹੈ ਜੀ basically B A digital media and design ਦਾ ਹੈਗਾ।
ਕਿੰਨੇ ਦਾ ਕੋਰਸ ਹੋਏਗਾ?
ਇਹ ਚਾਰ ਸਾਲਾ ਕੋਰਸ ਆ ਜੀ ਅਤੇ ਚਾਰ ਸਾਲਾਂ ਦੇ ਵਿੱਚ ਅਸੀਂ ਬੱਚੇ ਨੂੰ ਜੋ ਡਿਜੀਟਲ ਮੀਡੀਆ ਦੇ ਵੱਖ-ਵੱਖ ਬ੍ਰਾਂਚਾਂ ਹੈਗੀਆਂ, ਜਿਵੇਂ ਡਿਜੀਟਲ ਫੋਟੋਗ੍ਰਾਫੀ, ਇਸ ਤੋਂ ਇਲਾਵਾ ਬੱਚੇ ਨੂੰ ਕਰਕੇ ਫੋਟੋਗ੍ਰਾਫੀ ਤੋਂ ਇਲਾਵਾ ਵੈਬ ਡਿਜ਼ਾਈਨਿੰਗ, ਇਸ ਤੋਂ ਇਲਾਵਾ ਜੋ ਜਰਨਲਿਜ਼ਮ ਹੈਗੀ ਹੈ, ਬੇਸਿਕਲੀ ਪੱਤਰਕਾਰੀ ਨਾਲ ਜੁੜੀਆਂ ਹੋਈਆਂ ਸਾਰੀਆਂ ਬ੍ਰਾਂਚਸ ਜਿਹੜੀਆਂ ਨੇ, ਉਹਨਾਂ ਦੀ ਸਟੱਡੀ ਕਰਵਾਈ ਜਾਏਗੀ। ਕੰਪਿਊਟਰ ਨਾਲ ਸੰਬੰਧਿਤ ਜਿਹੜੀਆਂ ਕੁਛ ਬ੍ਰਾਂਚਸ ਹੈਗੀਆਂ, ਫੋਟੋਸ਼ਾਪ ਵਗੈਰਾ, ਇਹ ਚੀਜ਼ਾਂ ਸਾਰੀਆਂ ਕਰਵਾਈਆਂ ਜਾਣਗੀਆਂ। ਇਹ ਕੋਰਸ ਮੁਕੰਮਲ ਹੋਣ ਤੋਂ ਬਾਅਦ ਬੱਚਾ ਜਰਨਲਿਜ਼ਮ ਦੇ ਖੇਤਰ ਦੇ ਵਿੱਚ ਕਾਮਯਾਬ ਹੋ ਸਕਦਾ ਹੈਗਾ। ਬੱਚਾ ਫੋਟੋਗ੍ਰਾਫੀ ਦੇ ਖੇਤਰ ਦੇ ਵਿੱਚ, ਡਿਜੀਟਲ ਫੋਟੋਗ੍ਰਾਫੀ ਦੇ ਖੇਤਰ ਦੇ ਵਿੱਚ, ਵੈਬ ਡਿਜ਼ਾਈਨਿੰਗ ਦੇ ਖੇਤਰ ਦੇ ਵਿੱਚ, ਪੱਤਰਕਾਰੀ ਦੇ ਖੇਤਰ ਦੇ ਵਿੱਚ, ਟੀ ਵੀ ਐਂਕਰ ਦੇ ਖੇਤਰ ਦੇ ਵਿੱਚ, ਸੋ ਬਹੁਤ ਡਿਫਰੈਂਟ ਪ੍ਰਕਾਰ ਦੇ ਜਿਹੜੇ ਹੁਨਰ ਹੈਗੇ, ਉਹ ਬੱਚੇ ਵਿੱਚ ਚਾਰ ਸਾਲਾਂ ਦੇ ਦੌਰਾਨ ਪ੍ਰੋਵਾਈਡ ਕੀਤੇ ਜਾਣਗੇ। ਉਸ ਤੋਂ ਬਾਅਦ ਬੱਚਾ ਜੋ ਹੈ, ਜੇਕਰ ਉਹਨੇ ਫੀਲਡ ਜੋਬਸ ਕਰਨੀਆਂ ਹੈਗੀਆਂ, ਪੱਤਰਕਾਰੀ ਕਰ ਸਕਦਾ ਹੈਗਾ, ਟੇਬਲ ਜੋਬਸ ਕਰਨੀਆਂ ਹੈਗੀਆਂ, ਟੀ ਵੀ ਐਂਕਰ ਜਾਂ ਮੈਂ ਜਿੱਦਾਂ ਐਂਕਰ ਦਾ ਰੋਲ ਹੈਗਾ, ਨਿਊਜ਼ ਰੀਡਰ ਦਾ ਰੋਲ ਹੈਗਾ, ਉਹ ਕਰ ਸਕਦਾ ਹੈਗਾ। ਅਗਰ ਉਹਨੇ ਆਪਣੀਆਂ ਲੈਬ ਜੋਬਸ ਕਰਨੀਆਂ ਹੈਗੀਆਂ, digital photography, news analysis, news ਦੇ ਨਾਲ ਸੰਬੰਧਿਤ ਜਿਹੜੀਆਂ ਟੇਬਲ ਜੋਬਸ ਨੇ, ਉਹ ਜੋਬਸ ਕਰ ਸਕਦਾ ਹੈਗਾ।
ਜੀ ਸਰ, ਇਹਦੇ 'ਚ ਕੋਈ ਸੀਟਸ ਵੀ ਹੈ, ਮਤਲਬ ਕੋਈ ਲਿਮਿਟੇਸ਼ਨ ਹੈ ਵੀ ਇੰਨੀਆਂ ਸੀਟਾਂ ਹੀ ਹੈਗੀਆਂ ਤੇ ਉਸ ਤੋਂ ਬਾਅਦ ਅ, ਕੀ ਇਹ ਲੜਕੇ ਲੜਕੀਆਂ ਦੋਨੋਂ ਕਰ ਸਕਦੇ ਨੇ?
ਹਾਂਜੀ, ਇਹ ਦੋਨੋਂ ਕਰ ਸਕਦੇ ਹੈਗੇ। ਇਹਦੀ ਐਲੀਜੀਬਿਲਟੀ ਹੈਗੀ ten plus two, plus two ਪਾਸ ਕੋਈ ਵੀ ਕਿਸੇ ਵੀ ਸਟਰੀਮ ਦਾ ਬੱਚਾ ਇਹ ਕੋਰਸ ਦੇ ਵਿੱਚ ਦਾਖਲਾ ਲੈ ਸਕਦਾ ਹੈਗਾ। ਦਾਖਲਾ ਲੈਣ ਤੋਂ ਬਾਅਦ ਚਾਰ ਸਾਲ ਦੀ ਇਹਦੀ ਸਟੱਡੀ ਹੈਗੀ ਹੈ ਅਤੇ ਚਾਰ ਸਾਲ ਦੀ ਸਟੱਡੀ ਤੋਂ ਬਾਅਦ ਉਹਨੂੰ ਬੀ ਏ ਆਨਰਸ ਦੀ ਜਿਹੜੀ ਡਿਗਰੀ ਮਿਲੇਗੀ। ਫਿਲਹਾਲ ਸਾਡੇ ਕਾਲਜਾਂ ਨੂੰ ਪੰਜਾਹ ਸੀਟਾਂ ਸਰਕਾਰੀ ਕਾਲਜ ਲੜਕੀਆਂ ਮਾਲੇਰਕੋਟਲਾ ਨੂੰ ਅਤੇ ਪੰਜਾਹ ਸੀਟਾਂ ਹੀ ਸਰਕਾਰੀ ਕਾਲਜ ਮਾਲੇਰਕੋਟਲਾ ਨੂੰ ਮਿਲੀਆਂ ਹੈਗੀਆਂ। ਗਰਲਜ਼ ਕਾਲਜ ਦੇ ਵਿੱਚ ਇਕੱਲੀਆਂ ਲੜਕੀਆਂ ਵਾਸਤੇ ਹੈਗਾ ਅਤੇ ਸਰਕਾਰੀ ਕਾਲਜ ਮਾਲੇਰਕੋਟਲਾ ਦੇ ਵਿੱਚ ਲੜਕੇ ਲੜਕੀਆਂ ਦੋਨਾਂ ਵਾਸਤੇ ਹੈਗਾ।
ਅ, ਸਰ, ਇੱਥੇ ਇੱਕ ਗੱਲ ਮੈਨੂੰ ਹੋਰ ਦੱਸੋ, ਤੁਸੀਂ ਬੜਾ ਲੰਬਾ ਸਮਾਂ ਹੋ ਗਿਆ ਅਧਿਆਪਨ ਦਾ, ਬਹੁਤ ਲੰਬੇ ਸਮੇਂ ਤੋਂ ਤੁਸੀਂ ਪੜ੍ਹਾ ਰਹੇ ਹੋ, ਅ, ਤੁਸੀਂ ਮ- ਪ੍ਰੋਫੈਸਰ ਵੀ ਰਹੇ, ਹੁਣ ਤੁਸੀਂ ਪ੍ਰਿੰਸੀਪਲ ਹੋ, ਦੋ ਕਾਲਜ ਦੇਖ ਰਹੇ ਹੋ। ਸਰ, ਇਹ ਕੋਰਸ ਜਦੋਂ ਲਾਂਚ ਹੋਇਆ, ਤੁਹਾਡੀ ਆਪਣੀ ਇੰਟਰਨਲ ਫੀਲਿੰਗ ਕੀ ਸੀ? ਕੀ ਲੱਗਿਆ ਵੀ ਇੱਕ ਜੌਬ ਓਰੀਐਂਟਡ ਕੋਰਸ ਆ ਔਰ ਬੱਚਿਆਂ ਵਾਸਤੇ ਕਿਵੇਂ ਰਹੂਗਾ ਇਹ?
ਇਹ ਜਿਹੜੇ ਕੋਰਸ ਹੈਗੇ, ਵੇਖੋ ਜੀ, ਨਿਊ ਐਜੂਕੇਸ਼ਨ ਪਾਲਿਸੀ ਦੇ ਨਾਲ ਅਤੇ ਸਾਡੀ ਵਿੱਦਿਆ ਦਾ ਦਾ ਜੋ ਐਜੂ ਐਜੂਕੇਸ਼ਨ ਦਾ ਸਿਸਟਮ ਆ, ਇਹਨੂੰ ਸਮੇਂ ਦੇ ਹਾਣ ਦਾ ਬਣਾਉਣ ਵਾਸਤੇ, ਕਿਉਂਕਿ ਸਮਾਜ ਦੇ ਵਿੱਚ ਤੇਜ਼ੀ ਨਾਲ ਬਦਲਾਅ ਆ ਰਹੇ ਨੇ, ਇਸੇ ਤਰ੍ਹਾਂ ਜੋ ਜੋਬ ਮਾਰਕੀਟ ਹੈਗੀ ਹੈ, ਜੋਬ ਮਾਰਕੀਟ ਦੀਆਂ ਰਿਕੁਆਇਰਮੈਂਟਸ ਵੀ ਚੇਂਜ ਹੋ ਰਹੀਆਂ ਨੇ। ਸੋ ਅਸੀਂ ਮਹਿਸੂਸ ਕਰ ਰਹੇ ਸੀ ਕਿ ਸਾਡੇ ਜਿਹੜੇ ਗ੍ਰੈਜੂਏਟ ਹੈਗੇ ਜਾਂ ਜੋ ਪੋਸਟ ਗ੍ਰੈਜੂਏਟ ਅਸੀਂ ਪੈਦਾ ਕਰ ਰਹੇ ਹਾਂ, ਸਮਾਜ ਨੂੰ ਦੇ ਰਹੇ ਹਾਂ, ਕਿਤੇ ਨਾ ਕਿਤੇ ਉਹਨਾਂ 'ਚ ਸਕਿੱਲ ਦੀ ਘਾਟ ਸਾਨੂੰ ਨਜ਼ਰ ਆਉਂਦੀ ਸੀ, ਜਿਹਦੇ ਕਰਕੇ ਜੋਬ ਮਾਰਕੀਟ ਦੇ ਵਿੱਚ ਜਾ ਕੇ ਬੱਚਿਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਸੋ ਜੋ ਅੱਜ ਕਾਰਪੋਰੇਟ ਵਰਲਡ ਦੇ ਵਿੱਚ ਜਾਂ ਸਾਡੇ ਮੌਜੂਦਾ ਸਿਸਟਮ ਦੇ ਵਿੱਚ ਸਾਨੂੰ ਜੋਬ ਦੀ ਰਿਕੁਆਇਰਮੈਂਟ ਆ, ਉਹਦੇ ਲਿਹਾਜ਼ ਦੇ ਨਾਲ ਇਹ ਕੋਰਸ ਡਿਜ਼ਾਈਨ ਕੀਤੇ ਗਏ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਦੇ ਰੁਜ਼ਗਾਰ ਪੈਦਾ ਹੋਣਗੇ, ਉਹਨਾਂ ਦੀਆਂ ਲੋੜਾਂ ਨੂੰ ਸਮਝਦੇ ਹੋਏ ਅਸੀਂ ਅਗੇਤੇ ਤੌਰ 'ਤੇ ਇਹਨਾਂ ਨੂੰ ਕਰਵਾਉਣ ਦਾ ਉਪਰਾਲਾ ਕਰ ਰਹੇ ਹਾਂ।
ਸਰ, ਅ, ਮੈਂ ਕੰਕਲੂਡ ਕਰਨ ਤੋਂ ਪਹਿਲਾਂ ਇੱਕ ਅਪੀਲ ਲਊਂਗਾ। ਮਲੇਰਕੋਟਲੇ ਦੇ ਵਿੱਚ ਅ, ਜਿਹੜਾ ਹੈਗਾ ਇਹ ਬ- ਬਹੁਤ ਅੱਛਾ ਕੋਰਸ ਜੋ ਲਾਂਚ ਹੋਇਆ, ਮਲੇਰਕੋਟਲੇ ਦੇ ਸਟੂਡੈਂਟਸ ਵਾਸਤੇ ਔਰ ਮਲੇਰਕੋਟਲੇ ਦੀ ਆਵਾਮ ਵਾਸਤੇ ਕੀ ਅਪੀਲ ਰਹੂਗੀ ਤੁਹਾਡੀ?
ਮੇਰੀ ਵੇਖੋ ਜੀ, ਮਲੇਰਕੋਟਲਾ ਨਗਰ ਨਿਵਾਸੀਆਂ ਨੂੰ, ਮਲੇਰਕੋਟਲਾ ਦੇ ਆਵਾਮ ਨੂੰ ਇਹ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ, ਕਿਉਂਕਿ ਇਹ ਕੋਰਸ ਨਵਾਂ ਹੈਗਾ, ਬਹੁਤੇ ਲੋਕਾਂ ਨੂੰ ਇਹਦਾ ਪਤਾ ਨਹੀਂ ਹੈਗਾ। ਅਸੀਂ ਮੀਡੀਆ ਰਾਹੀਂ, ਤੁਹਾਡੇ ਚੈਨਲਾਂ ਰਾਹੀਂ, ਤੁਹਾਡੇ ਅਖਬਾਰਾਂ ਰਾਹੀਂ ਅਸੀਂ ਵੱਧ ਤੋਂ ਵੱਧ ਟਰਾਈ ਕਰ ਰਹੇ ਹਾਂ ਲੋਕਾਂ ਨੂੰ ਦੱਸਿਆ ਜਾਏ। ਆਉਣ ਵਾਲੇ ਸਾਲਾਂ ਦੇ ਦੇ ਵਿੱਚ ਮੈਨੂੰ ਇਹ ਪਤਾ ਹੈਗਾ ਕਿ ਇਹਨਾਂ ਕੋਰਸਾਂ ਦੇ ਵਿੱਚ ਦਾਖਲਾ ਲੈਣ ਵਾਸਤੇ ਮਾਰਾਮਾਰੀ ਹੋਇਆ ਕਰੇਗੀ, ਬਹੁਤ ਹਾਈ ਪਰਸੈਂਟੇਜ ਵਾਲੇ ਬੱਚਿਆਂ ਨੂੰ ਦਾਖਲਾ ਮਿਲੇਗਾ। ਅਗਰ ਇਹ ਕੋਰਸ ਅਸੀਂ ਬਹੁਤ ਅੱਛੇ ਤਰੀਕੇ ਨਾਲ ਕਰਵਾਉਣ ਦੇ ਵਿੱਚ ਕਾਮਯਾਬ ਹੁੰਦੇ ਹਾਂ ਅਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਸਾਨੂੰ ਇਸ ਤਰ੍ਹਾਂ ਦੇ ਹੋਰ ਸਕਿੱਲ ਬੇਸ ਕੋਰਸ ਜਿਹੜੇ ਹੈਗੇ ਉਹ ਦਏਗੀ। ਸੋ ਇਹਦੀ ਕਾਮਯਾਬੀ, ਜੇਕਰ ਅਸੀਂ ਇਹਨੂੰ ਕਾਮਯਾਬ ਕਰਾਂਗੇ ਤਾਂ ਸਾਨੂੰ ਪੰਜਾਬ ਸਰਕਾਰ ਤੋਂ ਹੋਰ ਸਪੋਰਟ ਮਿਲਣ ਦੀ ਉਮੀਦ ਆ।
ਜੀ ਪ੍ਰਿੰਸੀਪਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਮਾਂ ਦਿੱਤਾ ਔਰ ਖਾਸ ਤੌਰ ਤੇ ਜੋ ਡਿਟੇਲ ਦਿੱਤੀ ਹੈ ਤੁਸੀਂ ਇਸ ਕੋਰਸ ਦੇ ਬਾਰੇ, ਅ, ਬਹੁਤ ਇੱਕ ਵੈਲਿਊਏਬਲ ਇਨਫੋਰਮੇਸ਼ਨ ਹੈ ਜੋ ਮਲੇਰਕੋਟਲੇ ਦੇ ਸਟੂਡੈਂਟਸ ਔਰ ਮਲੇਰਕੋਟਲੇ ਦੀ ਆਵਾਮ ਵਾਸਤੇ ਤੁਸੀਂ ਦਿੱਤੀ ਹੈ। ਸਮਾਂ ਦੇਣ ਵਾਸਤੇ ਧੰਨਵਾਦ ਜੀ।
Thank you ਜੀ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਆਪਣੇ ਚੈਨਲ 'ਤੇ ਸਮਾਂ ਦਿੱਤਾ, ਇੰਟਰੈਕਸ਼ਨ ਕੀਤਾ ਅਤੇ ਤੁਹਾਡੇ ਰਾਹੀਂ ਅਸੀਂ ਆਵਾਮ ਤੱਕ ਪਹੁੰਚ ਸਕਦੇ ਹਾਂ। ਤੁਹਾਡੇ ਚੈਨਲ ਦਾ, Recent Times ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਸਰ। ਅ, ਆਪਾਂ ਅ, ਗੱਲ ਕਰ ਰਹੇ ਸੀ ਪ੍ਰਿੰਸੀਪਲ ਬਲਵਿੰਦਰ ਸਿੰਘ ਵੜੈਚ ਸਾਹਿਬ ਦੇ ਨਾਲ, ਜੋ ਦੋ ਕਾਲਜ, ਜੋ ਮੇਜਰ ਕਾਲਜ ਹੈ ਮਲੇਰਕੋਟਲੇ ਦੇ, ਆਪਾਂ ਗੱਲ ਕਰੀਏ government college Malerkotla, government girls college Malerkotla, ਉਹਨਾਂ ਦੇ ਚਾਰਜ ਇਸ ਟਾਈਮ ਇਹਨਾਂ ਦੇ ਕੋਲ ਔਰ ਬਹੁਤ ਹੀ ਇੱਕ ਬਿਹਤਰੀਨ ਕੋਰਸ ਹੈ ਜੋ ਲਾਂਚ ਕੀਤਾ। ਪੰਜਾਬ ਗਵਰਨਮੈਂਟ ਦਾ ਇਨੀਸ਼ੀਏਟਿਵ ਹੈ। ਗਵਰਨਮੈਂਟਸ ਆਪਣੀਆਂ ਇਨੀਸ਼ੀਏਟਿਵਸ ਲੈਂਦੀਆਂ, ਉਸ ਤੋਂ ਬਾਅਦ ਉਸ ਫੈਸਿਲਿਟੀ ਨੂੰ ਅਵੇਲ ਕਰਨਾ, ਉਸ ਚੀਜ਼ ਨੂੰ ਲੈਣਾ, ਉਸ ਚੀਜ਼ ਦਾ ਫਾਇਦਾ ਉਠਾਉਣਾ ਸਾਡਾ ਆਪਣਾ ਇੱਕ ਫਰਜ਼ ਬਣਦਾ ਹੈ। ਹੁਣ ਜਿੰਨੇ ਸਟੂਡੈਂਟ ਜਿਹੜੇ ਆਪਣਾ ਕਰੀਅਰ ਦੇਖ ਰਹੇ ਹਨ, ਫਿਲਮ ਐਂਡ ਆਪਾਂ ਗੱਲ ਕਰੀਏ ਡਰਾਮਾ ਦੇ ਵਿੱਚ ਆਪਣਾ ਕਰੀਅਰ ਦੇਖ ਰਹੇ ਹਨ, ਨਿਊਜ਼ ਲਾਈਨ ਦੇ ਵਿੱਚ ਦੇਖ ਰਹੇ ਹਨ, ਕਿਸੇ ਬੰਦੇ ਨੇ ਆਪਣਾ ਚੈਨਲ ਚਲਾਉਣਾ, ਕਿਸੇ ਬੰਦੇ ਨੇ ਆਪਣਾ ਨਿਊਜ਼ਪੇਪਰ ਚਲਾਉਣਾ, ਜਿਸ ਤਰ੍ਹਾਂ ਸਰ ਨੇ ਦੱਸਿਆ, ਉਹ ਸਾਰੇ ਇਸ ਅ, ਮਤਲਬ ਕ੍ਰਾਈਟੇਰੀਆ ਦੇ ਵਿੱਚ ਆਉਣਗੇ, ਇਸ ਕੋਰਸ ਦੇ ਕ੍ਰਾਈਟੇਰੀਆ ਦੇ ਵਿੱਚ ਆਉਣਗੇ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰਦੇ ਕਿ ਡਿਜੀਟਲ ਮਾਰਕੀਟਿੰਗ ਔਰ ਅੱਜ ਦੇ ਅੱਜ ਦਾ ਜੋ ਹੌਟ ਆਪਾਂ ਗੱਲ ਕਰੀਏ ਕਿ ਟ੍ਰੈਂਡਿੰਗ ਅਗਰ ਕੋਈ ਬਿਜ਼ਨਸ ਹੈ ਤਾਂ ਉਹ ਡਿਜੀਟਲ ਮਾਰਕੀਟਿੰਗ ਹੈ, ਜੋ ਸਾਰਾ ਕੁਝ ਇਸ ਕੋਰਸ ਦੇ ਵਿੱਚ ਸਿਖਾਇਆ ਜਾਊਗਾ। ਐਸੀ ਹੀ ਵੈਲਿਊਏਬਲ ਇਨਫੋਰਮੇਸ਼ਨ ਦੇ ਵਾਸਤੇ ਰੀਸੈਂਟ ਟਾਈਮ ਮਸ਼ਹੂਰ ਹੈ ਔਰ ਐਸੀ ਹੀ ਇਨਫੋਰਮੇਸ਼ਨ ਅਸੀਂ ਤੁਹਾਡੇ ਵਾਸਤੇ ਲਿਆਉਂਦੇ ਰਹਿੰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਐਸੇ ਹੀ ਵੀਡੀਓਜ਼ ਦੇ ਨਾਲ ਹਾਜ਼ਰ ਹੁੰਦੇ ਰਹਾਂਗੇ। Till then, thank you, thank you very much.